ਆਉਣ ਵਾਲੇ ਗੀਤ ਸਾਰੇ ਸੁਣਾ ਜਾਣੇ 6 ਫੁੱਟ ਦਾ ਯੱਟ ਬਲੋ ਤੂੰ ਆ ਪੰਜ ਯਾਰਾਂ ਦੀ ਨੀ ਵੜੇ ਪੁੱਛੇ ਬਿਨਾ ਪਿੰਡ ਕੀ ਔਰਤ ਸਰਕਾਰਾਂ ਦੀ ਓਏ ਡਾਵਾਗੇ ਮਜੀਠੇ ਵਾਲੇ ਰੋਡ ਤੋਂ ਜੋ ਟੱਕ ਸਨੀਬਲ ਦਾ ਖੜਾ ਜੇ ਤੇਰੇ ਬਾਪੂ ਦੀ ਆਸ਼ੋਪ ਸੁਨਿਆਰੇ ਦੀ ਨਹੀਂ ਯੱਟ ਕੋਲੋਂ ਪਿੱਤਲ ਬੜਾ ਆਏ ਜੇ ਤੇਰੇ ਬਾਪੂ ਦੀ ਆਸ਼ੋਪ ਸੁਨਿਆਰੇ ਦੀ ਨਹੀਂ ਗੱਭਰੂ ਤੋਂ ਪਿੱਤਲ ਸਾਡੇ ਦੇ ਪਿਆਰ ਨਾਲ ਹੈ ਨਹੀਂ ਕਹਿੰਦਾ ਪੁੱਛ ਬਾਪੂ ਨੂੰ ਪਿਆਰ ਨਾਲ ਮੰਨਣਾ ਕਿ ਵੀ ਮਰ ਚ ਮਾਰਾ ਫੈਰਨੀ ਹਾਏ ਉਹਦੋਂ ਨਹੀਂ ਮਜਾਲ ਤੇਰਾ ਮੰਨਦਾ ਹੈ ਛੜੀ ਹੁੰਦੀ ਜਦੋਂ ਲਹਿਰਨੀ ਵੇਖ ਯਾਰ ਜੇ ਤੂੰ ਕਿਤੇ ਨਾਲ ਲਵਾਉਣਾ ਪੈ ਜੇ ਫੋਨ ਨਹੀਂ ਹਾਏ ਆ ਕੇ ਹੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ ਨਹੀਂ ਜੀ ਕਾ ਮਰਵਾਉਂਦਾ ਪੁੱਤ ਛਿੰਦੇ ਦਾ ਨਹੀਂ ਐਂਟੀਆਂ ਦਾ ਮੱਚਦਾ ਤੜਾ ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨਹੀਂ ਯੱਟ ਕੋਲੋਂ ਪਿੱਤਲ ਵੜਾ ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ ਨਹੀਂ ਗੱਬਰੂ ਤੋਂ ਪਿੱਤਲ ਵੜਾ ਹਾਏ ਹੈ ਗੌਰਮੈਂਟ ਕਦੇ ਨਹੀਂ ਉਹ ਗੱਲ ਮੰਨਦੀ ਉਹ ਕਹਿੰਦੀ ਨੇ ਤਹੀ ਕਰਾਉਂਦਾ ਰਿਹਾ ਤਨ ਤਨ ਜੀ ਕਿ ਸਾਲਾ ਲਾ ਕੇ ਅੰਗਰੇਜ਼ੀ ਅਨਕਾਂ ਸੀ ਤੱਕਦਾ ਓਏ ਲੈ ਲੈ ਫੀਲਿੰਗਾ ਸੀ ਗੋਰੀਆਂ ਦੇ ਨਾਲ ਨੱਚਦਾ ਨਾ ਆਜ਼ਾਦੀ ਦੀ ਲੜਾਈ ਵਿੱਚ ਉਹ ਮਰਿਆ ਤੇ ਮਰਾਠੇ ਦੀ ਗੋਲੀ ਨੇ ਜੀਦਾ ਕੀਤਾ ਖਾਤਮਾ ਓਏ ਮਰੀ ਹੋਈ ਜਮੀਰ ਨਾਲ ਗੁਜ਼ਾਰੀ ਜ਼ਿੰਦਗੀ ਐਵੇਂ ਲੋਕਾਂ ਨੇ ਬਣਾਤਾ ਗਾਂਧੀ ਨੂੰ ਮਹਾਤਮਾ ਓਏ ਮਰੀ ਹੋਈ ਜ਼ਮੀਰ ਨਾਲ guzari ਜ਼ਿੰਦਗੀ ਐਵੇਂ ਲੋਕਾਂ ਨੇ ਬਣਾਤਾ ਗਾਂਧੀ ਨੂੰ ਮਹਾਤਮਾ ਇੱਕ ਤਾੜੀਆਂ ਸਰਦਾਰ ਭਗਤ ਸਿੰਘ ਦੇ ਨਾਮ ਤੇ ਬੱਕਰੀਆਂ ਚਾਰ ਕੇ ਨਹੀਂ ਕੁਝ ਵੀ ਮਿਲਦਾ ਬਾਬਿਓ ਥੋੜੇ ਲੈ ਕੇ ਲਿਆ ਇੱਕ ਹੱਥ 47 ਉਹਦੇ ਦੂਜੇ ਹੱਥ ਤੀਰ ਸੀ ਓਏ ਸਿਰ ਉੱਤੇ ਹੱਥ ਗੁਜਰੀ ਦੇ ਪੁੱਤ ਦਾ ਓਏ ਜਿਹੜਾ ਵਾਉਂਦਾ ਸ਼ਮਸ਼ੀਰ ਸੀ ਇੱਕ ਹੱਥ 47 ਉਹਦੇ ਦੂਜੇ ਹੱਥ ਤੀਰ ਸੀ ਸਿਰ ਉੱਤੇ ਹੱਥ ਗੁਜਰੀ ਦੇ ਪੀਰ ਦਾ ਓਏ ਜਿਹੜਾ ਵਾਉਂਦਾ ਸ਼ਮਸ਼ੀਰ ਸੀ ਦਿਨ 31 ਅਕਤੂਬਰ ਤੇ 1984 ਕਿ ਕਿਦਾਂ ਬੀਬੀ ਦੀ ਖਲਾਰੀ ਸੀ ਕੀ লাশ ਦੱਸ ਦੂ ਓਏ ਸਾਡੀ ਗਾਂਧੀ ਦੇ ਟੱਬਰ ਤੋਂ ਯੁਰਤ ਪੋਛ ਲਈ ਤੇ ਬਾਕੀ ਗੱਲਾਂ ਪੋਤੇ ਇਤਿਹਾਸ ਦੱਸ ਦੂ ਓਏ ਸਾਡੀ ਗਾਂਧੀ ਕੇ ਟੱਬਰ ਤੋਂ ਯੁਰਤ ਪੋਛ ਲਈ ਤੇ ਬਾਕੀ ਗੱਲਾਂ ਛੋਟੇ ਇਤਿਹਾਸ ਦੱਸ ਦੂ ਸਾਡਾ ਭਰਾ ਹੱਸੀ ਜਾਂਦਾ ਬਾਬਾ ਜੀ ਦਮ ਰੱਖਦਾ ਤੇਰਾ ਭਰਾ ਜੋ ਮਰਜੀ ਕੋ ਵਾਲਾ ਕੋਈ ਮਸਲਾ ਨਹੀਂ ਰੋਜ ਹੀ ਸਰਕਾਰਾਂ ਦਾ ਪਿੜੀ ਦਾ ਚੱਕਰ ਕੋਈ ਨਹੀਂ ਇਥੇ ਲੋਕਾਂ ਦੀਆਂ ਲੱਤਾਂ ਕੰਬਦੀਆਂ ਆ ਗਉਣ ਲੱਗਿਆ ਲੋਗੋਨਾਂ ਦਾ ਆਪਾਂ ਸਾਰੇ ਸਿਖਲਾਕਾਰ ਭਰਾ ਮੇਰੇ ਲਈ ਸਤਿਕਾਰਯੋਗ ਆ ਬਹੁਤ ਸਾਰਾ ਪਿਆਰ ਕਰਦਾ ਵਾਹਿਗੁਰੂ ਚੜ੍ਹਦੀ ਕਲਾ ਚ ਰੱਖੀ ਪਰ ਜਿਨ੍ਹਾਂ ਦਾ ਲੋਕ ਨਾਂ ਵੀ ਨਹੀਂ ਨਾ ਲੈਂਦੇ ਮੈਂ ਉਹਨਾਂ ਦੀਆਂ ਪੋਸਟਾਂ ਪਾਤੀਆਂ ਆ ਆਪਣੇ ਇੰਸਟਾਗ੍ਰam ਤੇ ਨਾਂ ਪਾਤੇ ਸਿੱਧੇ ਗੀਤਾਂ 'ਚ ਕੋਈ ਚੱਕਰ ਨਹੀਂ ਮਸਲਾ ਕੋਈ ਨਹੀਂ ਦੇ ਇਦਾਂ ਹੀ ਮਰ ਗਿਆ ਆਪਣੇ ਗਉਮ ਬਾਰੇ ਗੱਲ ਨਾ ਕੀਤੀ ਕੀ ਫਾਇਦਾ ਯਾਰ ਮਾਰ ਤੇ ਮੰਜੀ ਦੇ ਵੀ ਦਾਣਾ ਬਾਬਿਓ ਪਰਦਾ ਵਾਂਗ ਮਰੋ ਯਾ ਸਾਡੇ ਹੱਥਾਂ ਚ ਸਰੰਜਾ ਦੇ ਦਿੱਤੀਆਂ ਸਕੀਮ ਤੋਰੀ ਆਟੇ ਦਾਲ ਦੀ ਕੰਜਰੀ ਕਲਬਾਂ ਵਿੱਚ ਨੱਚ ਕੇ ਤੇ ਕੁੱਖੋਂ ਸੂਰਮਿਆਂ ਪਾਲਦੀ ਫੂਲਾ ਵਾਂਗੂ ਚੁੱਭਦੀਆਂ ਸ਼ਿੰਦੇ ਦਾ ਮੁੰਡਾ ਜੋ ਲਿਖੇ ਗੱਲਾਂ ਕੋਰੀਆਂ ਹੱਥ ਸਿਗਟਾਂ ਤੇ ਗੋਤਾ ਸਰਦਾਰਾਂ ਦੀਆਂ ਲਾਉਣ ਜੇ ਬਾਰਡਰਾਂ ਤੇ ਜੇ ਬਾਰਡਰਾਂ ਤੇ ਲੜੀਏ ਤੇ ਸੱਤਵਾਦੀਆਂ ਉਦਾਂ ਅਸੀਂ ਬਹੁਤਿਆਂ ਲਈ ਅਤਵਾਦੀਆਂ ਰਹੀ ਦੀ ਦੁਨੀਆ ਤੇ ਬਾਕੀ ਨਹੀਂ ਹੋ ਮੁੱਕਣੀ ਓਏ ਸਾਡੀ ਕੌਮ ਜੋ ਵਡੇਰੇ ਜਾਣਗੇ ਆ ਜਿਨ੍ਹਾਂ ਦੀਆਂ ਪੈੜਾਂ ਉਤੇ ਤੁਰੇ ਗੱਭਰੂ ਓ ਤੇ ਸਿਵਿਆਂ ਦੀ ਸ਼ਾਨ ਬਣ ਗਏ ਕੇ ਜਿਨ੍ਹਾਂ ਦੀਆਂ ਪੈੜਾਂ ਉਤੇ ਤੁਰੇ ਗੱਭਰੂ